ਛਬੀਲ ਲਾਉਣੀ ਹੋਵੇ, ਦੋ ਬੋਰੀਆਂ ਖੰਡ ਦੀਆਂ ਇਕੱਲਾ ਬੰਦਾ ਦੇ ਸਕਦਾ ਹੈ। ਤੇ ਉਸੇ ਬੰਦੇ ਨੂੰ ਕਹਿ ਦਈਏ ਨਾ ਵੀ ਹਸਪੀਟਲ 'ਚ ਉੱਥੇ ਕਿਸੇ ਗਰੀਬ ਦਾ ਬਿੱਲ ਦੇਣ ਵਾਲਾ ਹੈ, ਉਦੋਂ ਹੱਥ ਥੋੜ੍ਹੇ ਜਿਹੇ ਟਾਈਟ ਹੋ ਜਾਣਗੇ। ਜਿਹੜਾ ਭੋਜਨ ਇੱਕ ਵਾਰੀ ਖਾਧਾ ਜਾਣਾ ਹੈ, ਉਹਦੇ ਬਦਲੇ ਜਿੰਨਾ ਮਰਜ਼ੀ ਪੈਸਾ ਲਵਾ ਦਿਓ, ਲਾਈਟਾਂ ਤੇ ਲਾ ਦਾਂਗੇ, ਲੜੀਆਂ ਤੇ ਲਾ ਦਾਂਗੇ, ਫੁੱਲਾਂ ਤੇ ਲਾ ਦਾਂਗੇ, ਪਰ ਕਿਸੇ ਗਰੀਬ, ਪਤਾ ਨਹੀਂ ਕਿਹੜਾ ਬੱਚਾ ਸਿਰਫ ਵਰਦੀ ਕਰਕੇ ਸਕੂਲ ਚੋਂ ਬਾਹਰ ਕੱਢ ਦਿੱਤਾ ਗਿਆ, ਪਤਾ ਨਹੀਂ ਕਿਹੜਾ ਬੱਚਾ ਫੀਸ ਕਰਕੇ ਸਕੂਲ ਚੋਂ ਬਾਹਰ ਕਰ ਦਿੱਤਾ ਗਿਆ। ਤੂੰ ਫੀਸ ਤਾਰ ਦੇ ਉਸ ਬੱਚੇ ਦੀ, ਅਸੀਸਾਂ ਦੇਵੇਗਾ ਬੱਚਾ ਤੈਨੂੰ ਸਾਰੀ ਜ਼ਿੰਦਗੀ ਕਿ ਮੇਰੀ ਫਲਾਣੀ ਆਂਟੀ ਨੇ, ਫਲਾਣੇ ਅੰਕਲ ਨੇ ਮੇਰੀ ਫੀਸ ਤਾਰੀ ਸੀ। ਪੈਸਾ ਸਾਡੇ ਕੋਲ ਹੈ ਵੀ ਬਹੁਤ ਹੈ ਤੇ ਲੱਗ ਵੀ ਬਹੁਤ ਰਿਹਾ, ਪਰ ਲੱਗ ਗਲਤ ਤਰੀਕੇ ਨਾਲ ਰਿਹਾ। ਬਸ ਉਹਦਾ ਥੋੜ੍ਹਾ ਜਿਹੀ ਦਿਸ਼ਾ ਚੇਂਜ ਕਰਨ ਦੀ ਜ਼ਰੂਰਤ ਹੈ ਸਾਨੂੰ। ਸਮਾਜ ਵਿੱਚ ਇਹ ਭਲਾ ਕਰਨ ਦੀ ਆਦਤ ਪਾਈਏ। ਵੇਖਿਓ ਪਿਆਰਿਓ, ਰਹਿੰਦੀ ਦੁਨੀਆ ਤੱਕ ਜਿਉਂਦੇ ਰਵਾਂਗੇ ਫਿਰ ਆਪਾਂ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁੰਨ ਜਨ ਸੇਵਾ। ਕਦੀ ਕਿਸੇ ਕਿਰਤੀ ਬੰਦੇ ਦੀ ਜਦੋਂ ਦਿਹਾੜੀ ਦੇਣੀ ਹੈ ਨਾ, ਉਦੋਂ 2 ਰੁਪਏ ਵੱਧ ਦਿਓ, ਹੱਕ ਨਾ ਰੱਖਿਓ, ਹੱਕ ਨਾ ਰੱਖਿਓ। ਆਹ ਚੇਤਾ ਰੱਖਿਓ। ਅਸੀਂ ਕਿਰਤੀ ਬੰਦੇ ਦਾ ਢਿੱਡ ਨਿਚੋੜਦੇ ਹਾਂ ਕਈ ਵਾਰੀ ਏਦਾਂ। ਉੱਥੇ ਟਾਹਲੀ ਨਾਲ ਬੰਨ੍ਹ ਬੰਨ੍ਹ ਕੇ ਭਾਵੇਂ ਰਸਤੇ ਤੇ ਲੰਗਰ ਲਾਈਏ, ਧੱਕੇ ਨਾਲ ਖਵਾਈਆਂ, ਜਿਨ੍ਹਾਂ ਪਹਿਲਾਂ ਖਾਧਾ ਹੁੰਦਾ ਉਹਨਾਂ ਨੂੰ ਖਵਾਈ ਜਾਣਗੇ, ਆਹ ਖਾਓ ਜੀ, ਆਹ ਸਵੇਰੇ ਹੀ ਅਸੀਂ ਆਹ ਪੂੜੀਆਂ ਬਣਾਈਆਂ, ਖਾਓ, ਧੱਕੇ ਨਾਲ ਖਵਾਈ ਜਾਂਦੇ। ਤੁਹਾਡੀ ਕੋਠੀ ਬਣ ਰਹੀ, ਮੰਨ ਲਓ ਕੋਈ ਤੁਹਾਡਾ ਮਜ਼ਦੂਰ, ਤੁਹਾਡੀ ਕੋਠੀ ਬਣ ਰਹੀ ਹੈ, ਭਾਵੇਂ ਤੁਸੀਂ ਉਹਦੇ ਨਾਲ ਰੋਟੀ ਨਹੀਂ ਕੀਤੀ, ਜੇ ਕੋਈ ਅਚਾਰ ਨਾਲ ਰੋਟੀ ਖਾ ਰਿਹਾ ਹੈ, ਕਹੋ ਕੋਈ ਗੱਲ ਨਹੀਂ, ਅੱਜ ਸਾਡੇ ਕੋਲੋਂ ਸਬਜ਼ੀ ਲੈ ਲਾ, ਚਾਹ ਦੀ ਲੋੜ ਹੈ, ਚਾਹ ਬਣਾ ਕੇ ਦੇ ਦਿੰਦੇ ਆ। ਜਿੱਥੇ ਸੱਚੀ ਲੰਗਰ ਦੀ ਲੋੜ ਹੈ, ਕਿਸੇ ਦੀ ਮਦਦ ਕਰੋ, ਕਿਸੇ ਦੀ ਹੈਲਪ ਕਰੋ। ਆ ਵਿਦੇਸ਼ਾਂ ਨੂੰ ਕਿਉਂ ਨੌਜਵਾਨ ਭੱਜ ਰਿਹਾ ਹੈ? ਕੋਈ ਕਿਸੇ ਦਾ ਘਾਹ ਕੱਟਣ ਵੀ ਆਉਂਦਾ ਹੈ ਨਾ, ਉਹ ਅੰਦਰੋਂ ਉੱਠ ਕੇ ਆਉਂਦੇ ਆ, ਪਾਣੀ ਲੈ ਕੇ ਆਉਂਦੇ ਆ, ਕਹਿੰਦੇ ਕੋਲਡ ਡਰਿੰਕ ਪੀਏਂਗਾ, ਕੋਈ ਪਾਣੀ ਪੀਏਂਗਾ, ਕੋਈ ਖਾਏਂਗਾ? ਭਾਵੇਂ ਤੂੰ ਸਾਡੇ ਕੋਲ ਕੰਮ ਕਰਨ ਦੇ ਪੈਸੇ ਲੈਣੇ ਆ, ਪਰ ਤੂੰ ਭੁੱਖਾ ਤੇ ਨਹੀਂ। ਜਿੱਦਣ ਅਸੀਂ ਸਮਾਜ ਵਿੱਚ ਕਿਰਤੀ ਬੰਦੇ ਦੀ ਰਿਸਪੈਕਟ ਕਰਨ ਲੱਗ ਪਏ ਨਾ, ਸਮਾਜ ਸਾਡਾ ਜ਼ਮੀਨ ਤੋਂ ਉੱਪਰ ਉੱਠਣਾ ਸ਼ੁਰੂ ਹੋ ਜਾਏਗਾ।